ਅਕਾਲੀ ਦਲ ਕੋਈ ਨਾਅਰਾ ਮਾਰਦਾ ਤਾਂ ਜਦੋਂ ਵੱਖ-ਵੱਖ ਵਰਗ ਉਹਨੂੰ ਆਪਦੀ ਸਪੋਰਟ ਦਿੰਦੇ ਨੇ ਤਾਂ ਉਦੋਂ ਖੁਸ਼ੀ ਹੋਣੀ ਬਿਲਕੁਲ ਇਹ ਵਾਜਬ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਬਹੁਤ ਵੱਡਾ ਪਰਿਵਾਰ ਹੈ ਔਰ ਜਿੱਦਾਂ ਜਿੱਦਾਂ ਇਹ ਪਰਿਵਾਰ ਵਧੇਗਾ ਤਾਂ ਆਟੋਮੈਟਿਕਲੀ ਸਾਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਲੋਕ ਖੇਤਰੀ ਪਾਰਟੀ ਨੂੰ ਪਹਿਲ ਦੇ ਰਹੇ।
ਸਰ, ਅੱਜ ਜਿਹੜੇ ਪਿੰਡ ਦੇ ਵਿੱਚ ਅਸੀਂ ਆਏ ਹਾਂ ਵਾੜਾ ਭਾਈ ਕਾ, ਇਸ ਪਰਿਵਾਰ ਦਾ ਯਾਨੀ ਕਿ ਵੀ ਸਪੀਕਰ ਸਾਹਿਬ ਜਿਹੜਾ ਵਿਧਾਨ ਸਭਾ ਦੇ ਸਪੀਕਰ, ਉਹਨਾਂ ਦੀ ਰਿਸ਼ਤੇਦਾਰੀਆਂ ਵੀ ਤੇ ਅ, ਚਰਚਾ ਚੱਲ ਰਹੀ ਸੀ ਵੀ ਉਹ ਸਪੀਕਰ ਦੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਤੇ ਟਕਸਾਲੀ ਅ, ਟਕ- ਆਪਣੇ ਕਾਫੀ ਪੁਰਾਣੇ ਜਿਹੜੇ ਅਕਾਲੀ ਦਲ ਤੁਹਾਡੇ ਨਾਲ ਜੁੜੇ, ਜੇਲ੍ਹਾਂ ਕੱਟੀਆਂ, ਤੇ ਉਹ ਪਰਿਵਾਰਾਂ ਨੇ ਅੱਜ ਤੁਹਾਨੂੰ ਪੂਰਾ ਹੁੰਗਾਰਾ ਦਿੱਤਾ। ਕਿਵੇਂ ਅ, ਦੇਖ ਰਹੇ ਹੋ ਇਸ ਚੀਜ਼ ਨੂੰ?
ਦੇਖੋ, ਵਾੜਾ ਭਾਈ ਕਾ ਅ, ਪਿੰਡ ਦੀ ਇਹ ਖਾਸੀਅਤ ਰਹੀ ਕਿ ਮੈਂ ਦਿੱਤੇ ਹੋਏ ਸਮੇਂ ਤੋਂ ਡੇਢ ਦੋ ਘੰਟੇ ਲੇਟ ਪਹੁੰਚਿਆ। ਪੂਰਾ ਰਾਤ ਪੈ ਗਈ ਸੀ, ਬਟ ਫਿਰ ਵੀ ਇੱਥੋਂ ਦੇ ਵਾਸੀਆਂ ਨੇ, ਇੰਨਾ ਕੁ ਬਜ਼ੁਰਗਾਂ ਨੇ, ਮਾਤਾਵਾਂ ਨੇ ਔਰ ਮੇਰੇ ਨੌਜਵਾਨ ਵੀਰਾਂ ਨੇ, ਸਾਡੀ ਇੱਥੋਂ ਦੀ ਸੀਨੀਅਰ ਲੀਡਰਸ਼ਿਪ ਜਿਹੜੀ ਹੈ, ਅ, ਇਹਨਾਂ ਸਾਰਿਆਂ ਨੇ ਇੰਨਾ ਕੁ ਪਿਆਰ ਔਰ ਇੰਨਾ ਕੁ ਮੈਨੂੰ ਹੌਸਲਾ ਦਿੱਤਾ ਕਿ ਇੱਥੋਂ ਦਾ ਜਿਹੜਾ ਮੈਂ ਪਿਆਰ ਤੇ ਅਦਬ ਹੈ ਉਹਨੂੰ ਆਪਦੇ ਦਿਲ ਦੇ ਵਿੱਚ ਲੈ ਕੇ ਜਾ ਰਿਹਾ। ਮੇਰੇ ਲਈ ਖਾਸ ਇਹ ਅੱਜ ਦਾ ਜਿਹੜਾ ਟੂਰ ਹੈ ਬਹੁਤ ਖਾਸ ਮੁਕਾਮ ਸੀ ਔਰ ਖਾਸ ਮੈਨੂੰ ਫੀਲਿੰਗ ਜਿਹੜੀ ਹੈ ਉਹ ਮੈਂ ਮੈਨੂੰ ਮਹਿਸੂਸ ਹੋਇਆ ਇਹਨਾਂ ਦਾ ਪਿਆਰ।
ਸਰ, ਸਵੇਰ ਤੋਂ ਲੱਗਦੇ ਤੁਸੀਂ ਸ਼ਾਮ ਤੀਕ, ਰਾਤ ਦੇ ਗਿਆਰਾਂ ਵਜੇ ਜਾਂਦੇ, ਬਾਰਾਂ ਵੱਜ ਜਾਂਦੇ ਆ, ਸਵੇਰੇ ਫਿਰ ਮਾਰਨਿੰਗ ਟਾਈਮ ਉਸੇ ਟਾਈਮ ਯਾਨੀ ਕਿ ਸੁਬਾਹ ਉੱਠ ਕੇ ਜਾਂਦੇ, ਕਿਵੇਂ ਮੇਨਟੇਨ ਕਰਦੇ, ਕਿਹੜੇ ਸੰਨ ਚ ਪੈਂਦੇ ਆ ਕਿ ਰਾਤ ਨੂੰ ਵੀ ਨੀਂਦ 'ਚ ਵੀ ਐਂ ਲੱਗਦਾ ਤੁਹਾਨੂੰ ਯਾਨੀ ਕਿ ਵੀ ਅਸੀਂ ਆਹ ਚੋਣ ਪ੍ਰਚਾਰ ਕਰ ਰਹੇ ਹਾਂ?
ਨਹੀਂ, ਸ਼੍ਰੋਮਣੀ ਅਕਾਲੀ ਦਲ ਦੇਖੋ ਲੋਕਾਂ ਦੀ ਸੇਵਾਦਾਰ ਪਾਰਟੀ ਹੈ ਔਰ ਵੀਆਈਪੀ ਕਲਚਰ ਇਹਦੇ ਵਿੱਚ ਬਿਲਕੁਲ ਹੀ ਨਹੀਂ ਹੈਗਾ। ਸਾਨੂੰ ਸ਼ੁਰੂ ਤੋਂ ਹੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ ਔਰ ਉਹਨਾਂ ਤੋਂ ਪਹਿਲਾਂ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਵੱਲੋਂ ਸਾਨੂੰ ਇਹੀ ਸਮਝਾਇਆ ਗਿਆ ਕਿ ਸੰਗਤ ਦੇ ਵਿੱਚ ਹੀ ਰਹਿਣਾ, ਭਾਵੇਂ ਅਸੀਂ ਐਮਐਲਏ ਬਣ ਜਾਈਏ, ਭਾਵੇਂ ਲੋਕ ਸਭਾ ਮੈਂਬਰ ਬਣ ਜਾਈਏ, ਭਾਵੇਂ ਵਜ਼ੀਰ ਬਣ ਜਾਈਏ। ਤਾਂ ਸਾਨੂੰ ਬਿਲਕੁਲ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ, ਕਿਉਂਕਿ ਸ਼ੁਰੂ ਤੋਂ ਪਾਰਟੀ ਨੇ ਵਰਕ ਹੀ ਇਸ ਤਰ੍ਹਾਂ ਦਾ ਲਿਆ ਹੈਗਾ ਕਿ ਦਿਨ ਰਾਤ ਇੱਕ ਕਰਾਂਗੇ ਲੋਕਾਂ ਦੇ ਲਈ। ਲੋਕਾਂ ਨੇ ਹੀ ਬਖਸ਼ੀ ਹੈ ਇਹ ਜਿਹੜੀ ਪਾਵਰ, ਉਹ ਲੋਕਾਂ ਦੇ ਫਾਇਦੇ ਲਈ ਹੀ ਵਰਤਾਂਗੇ।
ਸਰ, ਅ, ਪਿਛਲੇ ਲੰਮੇ ਸਮੇਂ ਤੋਂ ਯਾਨੀ ਕਿ ਪਹਿਲਾਂ ਆਮ ਪਾਰਟੀ ਦਾ, ਫਿਰ ਕਾਂਗਰਸ ਦਾ ਯਾਨੀ ਕਿ ਲੋਕ ਸਭਾ ਦਾ ਮੈਂਬਰ ਬਣਾ ਕੇ ਲੋਕਾਂ ਨੇ ਭੇਜਿਆ, ਪਾਰਲੀਮੈਂਟ 'ਚ ਭੇਜਿਆ ਤੇ ਉਹਨਾਂ ਨੇ ਵਿਸ਼ਵਾਸ ਕਰਕੇ ਭੇਜਿਆ। ਐਤਕੀ ਅਸੀਂ ਖੁਦ ਦੇਖ ਰਹੇ ਹਾਂ ਪਿੰਡਾਂ ਦੇ ਵਿੱਚ ਵੀ ਤੁਹਾਨੂੰ ਹੁੰਗਾਰਾ ਬਹੁਤ ਵਧੀਆ ਮਿਲਦਾ, ਹਾਲਾਂਕਿ ਅਕਾਲੀ ਦਲ ਬਹੁਤ ਪਿਛੜ ਗਿਆ ਸੀ, ਐਂ ਲੱਗਦਾ ਵੀ ਅਕਾਲੀ ਦਲ ਦੁਬਾਰਾ ਮੁੜ ਤੋਂ ਸੁਰਜੀਤ ਹੋ ਰਿਹਾ। ਕੀ ਲੋਕਾਂ ਦੇ ਇਹਨਾਂ ਸੁਪਨਿਆਂ ਨੂੰ ਤੁਸੀਂ ਬਰਕਰਾਰ ਰੱਖੋਗੇ ਕਿ ਯਾਨੀ ਕਿ ਵੀ ਜਾ ਕੇ ਤੁਸੀਂ ਵਿਧਾਨ ਸਭਾ ਦੇ ਵਿੱਚ ਸੌਂ ਜਾਓਗੇ?
ਅ, ਨਹੀਂ, ਪਹਿਲੀ ਗੱਲ ਤੇ ਚੋਣਾਂ ਜਿਹੜੀਆਂ ਨੇ ਲੋਕ ਸਭਾ ਦੀਆਂ ਚੋਣਾਂ ਨੇ ਔਰ ਇਹਦੇ ਵਿੱਚ ਅ, ਮੈਂ ਇਹ ਨਹੀਂ ਕਹਿੰਦਾ ਕਿ ਜਿਹੜੀਆਂ ਪਿਛਲੀਆਂ ਪਾਰਟੀਆਂ ਸੀ, ਇਹ ਮੈਨੂੰ ਕਹਿਣ ਦੀ ਲੋੜ ਨਹੀਂ ਪੈਂਦੀ। ਵੱਖ-ਵੱਖ ਪਿੰਡਾਂ 'ਚ ਜਾਂਦਾ ਤਾਂ ਉੱਥੋਂ ਦੇ ਲੋਕ ਆਪ ਹੀ ਗੱਲ ਕਹਿੰਦੇ ਨੇ ਕਿ ਜਿਹੜੇ ਅਸੀਂ ਪਹਿਲਾਂ ਚੁਣ ਕੇ ਭੇਜੇ ਸੀ ਉਹ ਆਏ ਨਹੀਂ ਦੁਬਾਰਾ ਸਾਡੇ ਵਿੱਚ। ਤਾਂ ਅ, ਮੈਂ ਜਿੱਥੋਂ ਤੱਕ ਮੇਰੇ ਪਰਿਵਾਰ ਦਾ ਸੰਬੰਧ ਹੈ, ਅਸੀਂ ਪਰਿਵਾਰ ਜਿਹੜਾ ਸ਼ੁਰੂ ਤੋਂ ਟਕਸਾਲੀ ਪਰਿਵਾਰ ਔਰ ਲੋਕਾਂ ਦੇ ਸੇਵਾਦਾਰ ਬਣ ਕੇ ਰਹੇ ਹਾਂ, ਤਾਂ ਸਾਨੂੰ ਇਸ ਤਰ੍ਹਾਂ ਦੀ ਕੋਈ ਫੀਲਿੰਗ ਨਹੀਂ ਹੈ। ਨਾ ਤਾਂ ਕੈਨੇਡਾ ਦੀ ਪੀਆਰ ਹੈ ਮੇਰੇ ਕੋਲੇ, ਨਾ ਹੀ ਮੇਰੇ ਕੋਲ ਅਮਰੀਕਾ ਦੇ ਇੱਕ ਮੈਂ ਗ੍ਰੀਨ ਕਾਰਡ ਹੋਲਡਰ ਹਾਂ। ਤੇ ਇੱਥੇ ਹੀ ਰਹਿਣਾ ਲੋਕਾਂ ਦੇ ਵਿੱਚ, ਲੋਕਾਂ ਨੂੰ ਜਵਾਬਦੇਹ ਹਾਂ। ਜੇ ਲੋਕਾਂ 'ਚ ਵਿਚਰਾਂਗੇ ਤਾਂ ਫਿਰ ਆਟੋਮੈਟਿਕਲੀ ਇਹ ਜਿਹੜਾ ਅਕਾਲੀ ਦਲ ਦਾ ਪਰਿਵਾਰ ਵੱਡਾ ਹੋਏਗਾ।
ਚਲੋ, ਇਲੈਕਸ਼ਨ ਬਾਜੀ ਤਾਂ ਚੱਲਦੀ ਰਹਿੰਦੀ। ਜਿਵੇਂ ਕਿ ਕੱਲ ਪਿਛਲੇ ਦਿਨ ਅਸੀਂ ਦੇਖਿਆ ਕਿ ਮਿਸਰੀ ਵਾਲਾ ਪਿੰਡ ਸੀਗਾ, ਉੱਥੇ ਲੋਕਾਂ ਨੇ, ਕਿਸਾਨਾਂ ਨੇ, ਔਰਤਾਂ ਨੇ ਹਜ਼ਾਰ ਰੁਪਏ ਨੂੰ ਲੈ ਕੇ ਵਿਰੋਧ ਕੀਤਾ ਤੇ ਜਿਹੜੇ ਤੁਹਾਡੇ ਬਰਾਬਰ ਦੇ ਕੈਂਡੀਡੇਟ ਆਮ ਪਾਰਟੀ ਦੇ, ਉਹਨਾਂ ਦਾ ਜਿਹੜਾ ਫਿਲਮਾਂ ਵਿੱਚ ਚਿਹਰਾ ਹੁੰਦਾ ਸੀ ਲਾਲ, ਤੇ ਕੱਲ ਬਿਲਕੁਲ ਉਦਾਸ ਹੋ ਗਿਆ ਸੀ, ਲਾਲੀ ਬਿਲਕੁਲ ਫਿੱਕੀ ਪੈ ਗਈ ਸੀ। ਇਹਨੂੰ ਕਿਵੇਂ ਦੇਖਦੇ?
ਵੇਖੋ, ਉਹ ਉਹਨਾਂ ਨੇ ਇੱਕ ਤਾਂ ਉਹ ਆਪ ਹੀ ਮੰਨੀ ਜਾ ਰਹੇ ਆ ਕਿ ਮੈਂ ਫਿਲਮਾਂ ਛੱਡਣੀਆਂ ਨਹੀਂ। ਦੂਜੇ ਨੰਬਰ ਦੇ ਉੱਤੇ ਉਹਨਾਂ ਨੇ ਇਹ ਵੀ ਮੰਨਿਆ ਕਿ ਮੈਂ ਕੈਨੇਡਾ ਦਾ ਪੀਆਰ ਹਾਂ ਔਰ ਤੀਸਰੇ ਨੰਬਰ ਦੇ ਉੱਤੇ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਸੰਗਰੂਰ ਤੋਂ ਲੜਨੀ ਚਾਹੁੰਦਾ ਸੀ, ਮੈਨੂੰ ਤਾਂ ਇੱਥੇ ਇਹਨਾਂ ਨੇ ਇੱਕਦਮ, ਮੈਨੂੰ ਤਾਂ ਅੱਜ ਹੀ ਪਤਾ ਲੱਗਿਆ, ਟਿਕਟ ਮਿਲ ਗਈ। ਤਾਂ ਇਹ ਸਾਰੀਆਂ ਗੱਲਾਂ ਹੀ ਦਰਸਾਉਂਦੀਆਂ ਨੇ ਕਿ ਆਮ ਆਦਮੀ ਪਾਰਟੀ ਆਪਦੇ ਕੀਤੇ ਹੋਏ ਵਾਅਦਿਆਂ ਤੋਂ ਬਿਲਕੁਲ ਮੁੱਕਰ ਚੁੱਕੀ ਹੈ। ਜੋ ਸਿਧਾਂਤ ਸੀਗੇ, ਉਹ ਇਸ ਨੇ ਛਿੱਕੇ ਤੇ ਟੰਗ ਦਿੱਤੇ। ਅੱਜ ਪਾਰਟੀ ਦੇ ਖਿਲਾਫ ਪੰਜਾਬ ਦੇ ਲੋਕਾਂ ਦੇ ਵਿੱਚ ਪੂਰਾ ਜਿਹੜਾ ਵਿਦਰੋਹ ਹੈ ਔਰ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਆਸ ਤੇ ਉਮੀਦ ਦੇ ਨਾਲ ਲੋਕ ਜਿਹੜੇ ਉਹ ਦੇਖ ਰਹੇ ਆ ਔਰ ਸ਼੍ਰੋਮਣੀ ਅਕਾਲੀ ਦਲ ਲੋਕਾਂ ਦੀਆਂ ਆਸਾਂ ਤੇ ਉਮੀਦਾਂ 'ਚ ਖਰੇ ਉਤਰਨ ਦੇ ਵਿੱਚ ਪੂਰਾ ਕਾਮਯਾਬ ਰਹੇਗਾ।
ਵੋਟਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਲਾਸਟ?
ਮੈਂ ਫਰੀਦਕੋਟ ਲੋਕ ਸਭਾ ਹਲਕੇ ਦੇ ਸਾਰੇ ਹੀ ਵੋਟਰਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਦੇਖੋ, ਬਾਹਰਲੇ ਉਮੀਦਵਾਰਾਂ ਨੂੰ ਔਰ ਦੂਸਰੀਆਂ ਕੰਟਰੀਜ਼ ਤੋਂ ਆਏ, ਜਿਹੜਾ ਕੈਨੇਡਾ ਜਾਂ ਅਮਰੀਕਾ ਦੇ ਜਿਹੜੇ ਪੀਆਰ ਜਾਂ ਗ੍ਰੀਨ ਕਾਰਡ ਹੋਲਡਰ ਨੇ, ਉਹਨਾਂ ਨੂੰ ਸਾਰਿਆਂ ਨੂੰ ਇਹ ਇੱਥੇ ਅਸੀਂ ਕਿਸੇ ਵੀ ਤਰ੍ਹਾਂ ਦੀ ਅਗਰ ਕੋਈ ਸੇਵਾ ਜਿਹੜੀ ਹੈ ਉਹ ਦਿੰਦੇ ਹਾਂ ਤੇ ਬੜਾ ਵੱਡਾ ਇੱਕ ਸਾਨੂੰ ਬਾਅਦ ਵਿੱਚ ਪਛਤਾਵਾ ਆਏਗਾ। ਲੋਕਲ ਉਮੀਦਵਾਰ ਨੂੰ ਪਹਿਲ ਦਿਓ ਔਰ ਉਸ ਉਮੀਦਵਾਰ ਨੂੰ ਪਹਿਲ ਦਿਓ ਜਿਸ ਦੇ ਪਰਿਵਾਰ ਵੱਲੋਂ ਹੀ ਉਸ ਨੂੰ ਸੇਵਾ ਕਰਨ ਦਾ ਜਿਹੜਾ ਹੈਗਾ ਗੁੜ੍ਹਤੀ ਮਿਲੀ ਹੈ ਔਰ ਜਿਸ ਨੇ ਲੋਕਾਂ 'ਚ ਰਹਿਣਾ।
ਜੀ ਸਰ, ਚੋਣ ਪ੍ਰਚਾਰ ਦੇ ਦੌਰਾਨ ਤੁਸੀਂ ਹਮੇਸ਼ਾ ਹੀ ਲੋਕ ਹਿੱਤਾਂ ਦੀ ਗੱਲ ਕਰਦੇ ਹੋ ਹਮੇਸ਼ਾ ਹੀ, ਪਰ ਜੇ ਦੂਸਰੇ ਪਾਰਟੀਆਂ ਦੇ ਮੁਕਾਬਲੇ ਗੱਲ ਕਰੀਏ ਤਾਂ ਉਹ ਆਪਦਾ ਵੱਖਰਾ ਮੈਨੀਫੈਸਟੋ ਤਿਆਰ ਕਰਦੀਆਂ, ਲੋਕਾਂ ਨਾਲ ਵਾਅਦੇ ਕਰਕੇ ਅੱਗੇ ਆਉਂਦੇ। ਕੀ ਕਹਿਣਾ ਤੁਹਾਡਾ ਇਸ ਬਾਰੇ?
ਜਿੰਨੇ ਵੀ ਮੈਨੀਫੈਸਟੋ ਤਿਆਰ ਕੀਤੇ ਗਏ ਆ ਕਾਂਗਰਸ ਵੱਲੋਂ ਔਰ ਆਮ ਆਦਮੀ ਪਾਰਟੀ ਵੱਲੋਂ, ਉਹ ਸਾਰੇ ਮੈਨੀਫੈਸਟੋ ਬਿਲਕੁਲ ਆ ਦੋ ਸਾਲਾਂ ਦੇ ਵਿੱਚ ਹੀ ਆਮ ਆਦਮੀ ਪਾਰਟੀ ਦਾ ਮੈਨੀਫੈਸਟੋ ਕਲੀਅਰ ਹੋ ਗਿਆ ਕਿ ਜੋ ਵੀ ਵਾਅਦੇ ਕੀਤੇ ਇਹਨਾਂ ਨੇ ਇੱਕ ਵੀ ਪੂਰਾ ਨਹੀਂ ਕੀਤਾ। ਤਾਂ ਮੈਨੀਫੈਸਟੋ ਜਿਹੜਾ ਇੱਕ ਬੜਾ ਵੱਡਾ ਇੱਕ ਵਾਅਦਾ ਲੋਕਾਂ ਦੇ ਨਾਲ, ਇੱਕ ਸਹੁੰ ਹੀ ਕਿਹਾ ਜਾ ਸਕਦਾ ਕਿ ਜੋ ਅਸੀਂ ਕਹਿੰਦੇ ਹਾਂ ਉਹਨੂੰ ਕਰੀਏ।
ਜੀ। ਜੀ। ਜੀ
ਤਾਂ
ਜੀ ਸਰ, ਪਿੰਡਾਂ ਦੇ ਵਿੱਚ ਮੌਜੂਦਾ ਸਰਕਾਰ ਬਾਰੇ ਕਿਸ ਤਰ੍ਹਾਂ ਦੇ, ਮਤਲਬ ਕੀ ਸਮੱਸਿਆਵਾਂ ਨੂੰ ਲੈ ਕੇ ਤੁਹਾਡੇ ਕੋਲੇ ਆਉਂਦੇ ਆ ਜਾਂ ਸ਼੍ਰੋਮਣੀ ਅਕਾਲੀ ਦਲ ਬਾਰੇ ਕਿਸ ਤਰ੍ਹਾਂ ਦੇਖਦੇ ਨੇ ਲੋਕ ਜੀ?
ਲੋਕ ਮੌਜੂਦਾ ਜਿਹੜੀ ਸਰਕਾਰ ਆ ਉਹਦੇ ਖਿਲਾਫ ਲੋਕਾਂ ਦੇ ਵਿੱਚ ਬੜਾ ਭਾਰੀ ਰੋਸ ਹੈ। ਲੋਕਾਂ ਨੂੰ ਬਹੁਤ ਵੱਡੇ ਵੱਡੇ ਲਾਰੇ ਲਾ ਕੇ ਮੌਜੂਦਾ ਸਰਕਾਰ ਨੇ ਉਹਨਾਂ ਨੂੰ ਕੁਝ ਵੀ ਉਹਨਾਂ ਦੇ ਪੱਲੇ ਨਹੀਂ ਪਾਇਆ, ਭਾਵੇਂ ਹਜ਼ਾਰ ਰੁਪਈਆ ਜਿਹੜਾ ਬੀਬੀਆਂ ਨੂੰ ਦੇਣ ਦੀ ਗੱਲ ਹੋਵੇ, ਭਾਵੇਂ ਨਸ਼ਾ ਰੋਕਣ ਦੀ ਗੱਲ ਹੋਵੇ ਔਰ ਭਾਵੇਂ ਵੀਆਈਪੀ ਕਲਚਰ ਖਤਮ ਕਰਨ ਦੀ ਗੱਲ ਹੋਵੇ, ਇੱਕ ਵੀ ਗੱਲ ਦੇ ਉੱਤੇ ਮੌਜੂਦਾ ਸਰਕਾਰ ਖਰੀ ਨਹੀਂ ਉਤਰੀ ਔਰ ਲੋਕ ਇਸ ਸਮੇਂ ਇਹਨਾਂ ਦੇ ਬਿਲਕੁਲ ਵਿਦਰੋਹ ਦੇ ਵਿੱਚ ਨੇ ਔਰ ਇਹਨਾਂ ਨੂੰ ਸਬਕ ਸਿਖਾਉਣ ਲਈ ਤਿਆਰ ਨੇ।
ਜੀ। ਹਾਂਜੀ, ਅਖੀਰਲਾ ਸਵਾਲ ਜੀ ਸਰ, ਐਮਪੀ ਦੀ ਸੀਟ ਜਿੱਤਣ ਤੋਂ ਬਾਅਦ ਕੀ ਮੁੱਖ ਏਜੰਡਾ ਲੈ ਕੇ ਚੱਲਦੇ ਹੋ ਅੱਗੇ ਜੀ?
ਸਾਡੇ ਅੱਗੇ ਇੱਕ ਬੜਾ ਵੱਡਾ ਜਿਹੜਾ ਪੰਜਾਬ ਦੇ ਵਿੱਚ ਫੈਕਟ ਹੈ, ਉਹ ਹੈ ਨਸ਼ਾ। ਨਸ਼ੇ ਨੂੰ ਅਸੀਂ ਰੋਕਣਾ। ਐਨ ਆਰ ਆਈ ਭਰਾ ਜਿਹੜੇ ਸਾਡੇ ਬਾਹਰ ਬੈਠੇ, ਉਹਨਾਂ ਦੀਆਂ ਜਾਇਦਾਦਾਂ ਦੇ ਉੱਤੇ ਕਬਜ਼ੇ ਹੋ ਰਹੇ, ਅਸੀਂ ਉਹਨਾਂ ਦੇ ਹੱਕ ਦੇ ਵਿੱਚ ਐਸਾ ਕੋਈ ਕਾਨੂੰਨ ਬਣਾਵਾਂਗੇ ਜਿਸ ਨਾਲ ਉਹਨਾਂ ਦੇ ਕਿਸੇ ਵੀ ਤਰ੍ਹਾਂ ਉਹਨਾਂ ਦੀ ਪ੍ਰਾਪਰਟੀ ਜਿਹੜੀ ਉਹ ਸੇਫ ਰਹੇ।
ਔਰ ਇਸ ਤੋਂ ਇਲਾਵਾ ਨੌਜਵਾਨਾਂ ਦੇ ਲਈ ਰੁਜ਼ਗਾਰ ਜਿਹੜਾ ਉਹ ਸਾਡੀ ਪਹਿਲ ਰਹੇਗੀ, ਵਾਤਾਵਰਨ ਸਾਡੀ ਪਹਿਲ ਰਹੇਗੀ, ਫਸਲੀ ਵਿਭਿੰਨਤਾ ਜਿਹੜੀ ਹੈ ਉਸ ਤੇ ਅਸੀਂ ਖਾਸ ਤੌਰ ਤੇ ਜ਼ੋਰ ਦੇਵਾਂਗੇ ਤਾਂ ਕਿ ਲੋਕਾਂ ਨੂੰ, ਕਿਸਾਨਾਂ ਨੂੰ ਫਸਲੀ ਵਿਭਿੰਨਤਾ ਜਿਹੜੀ ਹੈ ਉਹ ਵਰਤ ਕੇ ਉਹਨਾਂ ਨੂੰ ਮੁਨਾਫਾ ਵੱਧ ਹੋਵੇ ਔਰ ਉਹਨਾਂ ਦੀ ਮਿਹਨਤ ਜਿਹੜੀ ਹੈ ਲਾਗਤ ਘੱਟ ਹੋਵੇ।
ਹਰ ਵਰਗ ਲਈ ਕੀ ਮੈਸੇਜ ਦੇਣਾ ਚਾਹੋਗੇ ਜੀ?
ਸਾਰੇ ਵਰਗਾਂ ਦੇ ਲਈ ਮੈਂ ਇੱਕੋ ਹੀ ਮੈਸੇਜ ਦੇਣਾ ਚਾਹਾਂਗਾ ਕਿ ਆਪਾਂ ਨੂੰ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਜਦੋਂ ਵੀ ਸਰਕਾਰ ਸੱਤਾ ਦੇ ਵਿੱਚ ਆਇਆ ਔਰ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਜਦੋਂ ਵੀ ਅਸੀਂ ਐਮਪੀ ਚੁਣ ਕੇ ਭੇਜੇ ਆ, ਉਹਨਾਂ ਨੇ ਪੰਜਾਬ, ਪੰਥ, ਕਿਸਾਨੀ, ਮਜ਼ਦੂਰ ਔਰ ਬੀਬੀਆਂ ਔਰ ਨੌਜਵਾਨਾਂ ਦੇ ਹਿੱਤਾਂ ਵਾਸਤੇ ਇਹੋ ਜਿਹੇ ਉਦਾਹਰਨਾਂ ਰੱਖੀਆਂ ਜਿਸ ਦੇ ਨਾਲ।